ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ ਤੇ ਸਾਰਿਆਂ ਨੇ ਗੱਜ ਵੱਜ ਕੇ ਬੁਲਾਉਣੀ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਭ ਤੋਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੂੰਗਾ ਕਿ ਬਹੁਤ ਸਾਰੇ ਇੱਥੇ ਲੋਕ ਆ ਜਿਹੜੇ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਸ ਨਹਿਰਾਂ ਦੇ ਮਸਲੇ ਤੇ ਆਏ ਆ। ਸਾਰਿਆਂ ਦਾ ਧੰਨਵਾਦ ਆ, ਇੰਨੀ ਬਾਰਿਸ਼ ਦੇ ਕਾਰਨ ਵੀ ਉਹ ਇੱਥੇ ਪਹੁੰਚੇ ਆ। ਸੋ ਮਸਲਾ ਸਾਰਿਆਂ ਨੇ ਦੱਸਿਆ ਕਿ ਮਸਲਾ ਉਹੀ ਆ ਕਿ ਜੇ ਨਹਿਰਾਂ ਪੱਕੀਆਂ ਹੋ ਗਈਆਂ ਤੇ ਆਪਣੇ ਪੱਲੇ ਬਚਣਾ ਹੀ ਕੱਖ ਨਹੀਂ, ਕਿਉਂਕਿ ਸੱਤਰ ਪਰਸੈਂਟ ਆਪਾਂ ਨੂੰ ਸਰੀਰ ਦੇ ਵਿੱਚ ਪਾਣੀ ਚਾਹੀਦਾ ਤੇ ਜੇ ਆਪਣੇ ਕੋਲ ਪਾਣੀ ਨਾ ਬਚਿਆ ਤਾਂ ਫਿਰ ਮੌਤ ਨਿਸ਼ਚਿੰਤ ਆ, ਉਹ ਭਾਵੇਂ ਕਿਸੇ ਵੀ ਕਾਰਨ ਕਰਕੇ ਹੋ ਜੇ, ਪਰ ਪਾਣੀ ਜ਼ਰੂਰੀ ਆ ਤੇ ਮੌਤ ਨਾਲੋਂ ਚੰਗਾ ਸੰਘਰਸ਼ ਆ। ਸੋ ਆਪਾਂ ਸੰਘਰਸ਼ ਲੜੀਏ। ਜੇ ਸੰਘਰਸ਼ ਲੜਾਂਗੇ ਤਾਂ ਪਿਛਲੀ ਵਾਰ ਵਾਂਗੂ ਜਿਹੜੀਆਂ ਨਹਿਰਾਂ ਪਿਛਲੀ ਵਾਰੀ ਟੈਂਡਰ ਕੈਂਸਲ ਹੋਏ ਸੀ, ਇਸ ਵਾਰ ਫਿਰ ਆਪਾਂ ਜਿੱਤ ਪ੍ਰਾਪਤ ਕਰਾਂਗੇ, ਇਹ ਜ਼ਰੂਰੀ ਆ। ਸੋ ਮਸਲਾ ਇੱਥੇ ਉਹੀ ਆਉਂਦਾ, ਇਹ ਮਸਲਾ ਕੌਮ ਦਾ ਵੀ ਆ, ਇਹ ਮਸਲਾ ਪੰਥ ਦਾ ਵੀ ਆ, ਇਹ ਮਸਲਾ ਕਿਸਾਨੀ ਦਾ ਵੀ ਆ, ਇਹ ਮਸਲਾ ਆਮ ਲੋਕਾਂ ਦਾ ਵੀ ਆ, ਇਹ ਮਸਲਾ ਸ਼ਹਿਰੀਆਂ ਦਾ ਵੀ ਆ, ਇਹ ਮਸਲਾ ਹਰ ਕਿਸੇ ਦਾ ਮਸਲਾ। ਕਿਉਂਕਿ ਜੇ ਨਹਿਰ ਬਣ ਗਈ, ਨਾ ਤਾਂ ਕਿਸਾਨਾਂ ਨੂੰ ਪਾਣੀ ਮਿਲਣਾ, ਨਾ ਹੀ ਆਪਾਂ ਨੂੰ ਸ਼ਹਿਰ ਵਾਸੀਆਂ ਨੂੰ ਮਿਲਣਾ, ਨਾ ਹੀ ਨਲਕਿਆਂ ਤੋਂ ਪਾਣੀ ਮਿਲਣਾ, ਕਿਸੇ ਪਾਸੋਂ ਕੋਈ ਪਾਣੀ ਨਹੀਂ ਮਿਲਣਾ ਆਪਾਂ ਨੂੰ। ਤੇ ਫੇਰ ਇਹ ਕਿਹੜੇ ਮੂੰਹ ਨਾਲ ਇੱਥੇ ਕਹਿ ਦਿੰਦੇ ਆ ਕਿ ਨਹੀਂ ਜੀ, ਇਹ ਨਹਿਰ ਜ਼ਰੂਰੀ ਆ ਜੀ, ਇਹ ਤਾਂ ਜ਼ਰੂਰ ਬਣਨੀ ਚਾਹੀਦੀ ਆ ਜੀ। ਉਹੀ ਪੰਜਾਬ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਚਲੋ ਐਮਐਸਪੀ ਦੇ ਮਸਲੇ 'ਚ ਤੁਸੀਂ ਕਹਿ ਦਿੰਦੇ ਹੋ ਕਿ ਇਹ ਤਾਂ ਜੀ ਸੈਂਟਰ ਦਾ ਮਸਲਾ, ਹੁਣ ਦੱਸੋ ਇੱਥੇ ਵੀ ਜੇ ਤੁਸੀਂ ਕਹਿੰਦੇ ਹੋ ਵੀ ਇਹ ਸੈਂਟਰ ਦਾ ਮਸਲਾ, ਫਿਰ ਤੁਹਾਡੀਆਂ ਤੁਹਾਡੀਆਂ ਬਿਆਨਬਾਜ਼ੀਆਂ ਜਿਹੜੀਆਂ ਉਹ ਕਲੀਅਰ ਕਰਦੀਆਂ ਕਿ ਇਹ ਮਸਲਾ ਤੁਹਾਡਾ, ਤੁਹਾਡੇ ਲਈ ਹੋ ਰਿਹਾ। ਤੁਸੀਂ ਹੀ ਕਹਿ ਰਹੇ ਹੋ ਕਿ ਇਹ ਸ਼ਹਿਰ ਵਾਸੀਆਂ ਦੀ ਲੋੜ ਆ। ਪਿਛਲੇ ਸਾਲ ਤੁਸੀਂ ਕਹਿੰਦੇ ਸੀਗੇ ਕਿ ਨਹੀਂ, ਇਹ ਕਿਸੇ ਦੀ ਲੋੜ ਨਹੀਂ, ਅਸੀਂ ਲੱਡੂ ਵੰਡ ਰਹੇ ਹਾਂ, ਅਸੀਂ ਟੈਂਡਰ ਕੈਂਸਲ ਕਰਾ ਰਹੇ ਹਾਂ। ਇਸ ਸਾਲ ਤੁਸੀਂ ਬਿਆਨਬਾਜ਼ੀ ਕਰ ਰਹੇ ਹੋ ਕਿ ਨਹੀਂ, ਇਹ ਸ਼ਹਿਰ ਵਾਸੀਆਂ ਦੀ ਲੋੜ ਆ, ਸੋ ਅਸੀਂ ਇਹ ਨਹਿਰ ਬਣਾ ਰਹੇ ਹਾਂ। ਸੋ ਇਹ ਰਾਜਨੀਤੀਆਂ ਤੇ ਰਣਨੀਤੀਆਂ ਕਰਨੀਆਂ ਛੱਡ ਦਿਓ। Faridkot ਦੇ ਲੋਕ ਖਾਸ ਕਰਕੇ ਜਿਹੜੇ ਉਹ ਸਾਰੇ ਇਕੱਤਰ ਆ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਇਕੱਤਰ ਆ। ਸੋ ਇਹ ਜ਼ਰੂਰੀ ਆ, ਕੋਈ ਵੀ Faridkot ਦਾ ਮਸਲਾ ਹੋਵੇ ਸਾਰਿਆਂ ਨੇ ਇਕੱਤਰ ਹੋ ਕੇ ਲੜਨਾ। ਅਸੀਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਸਾਰੇ ਨੌਜਵਾਨ ਇਸ ਮਸਲੇ ਤੇ ਹਮੇਸ਼ਾ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਡਟ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ Faridkot ਵਾਸੀਓ, ਵਰਦੇ ਮੀਂਹ ਦੇ ਵਿੱਚ ਵੀ ਤੁਹਾਡੇ ਸਿਰੜ ਨੂੰ ਸਲਾਮ ਹੈ। ਤੁਸੀਂ ਇਹ ਚਾਰ ਵਜੇ ਜਿਹੜੀ ਕਾਲ ਰੱਖੀ ਸੀ, ਆਪਾਂ ਉਹਨੂੰ ਸਫਲ ਕਰਨ ਲਈ ਇੱਥੇ ਪਹੁੰਚੇ ਹਾਂ।
ਸਾਡੇ ਨਰਿੰਦਰਪਾਲ ਸਿੰਘ ਜੀ ਨਿੰਦਾ ਪਹੁੰਚੇ ਹੈ, ਜਥੇਬੰਦੀਆਂ ਤੋਂ ਪਹੁੰਚੇ ਹੈ ਸਾਥੀ, ਸ਼ਹਿਰ ਤੋਂ ਸਾਥੀ ਪਹੁੰਚੇ ਹੈ। ਤੁਹਾਡੇ ਇੱਕ ਇੱਕ ਕਦਮ ਨੂੰ ਸਲਾਮ ਹੈ। ਜਦੋਂ ਇਹ ਪਾਣੀ ਦਾ ਇਤਿਹਾਸ ਲਿਖਿਆ ਜਾਊਗਾ ਤਾਂ ਉਦੋਂ ਤੁਹਾਡਾ ਜ਼ਿਕਰ ਆਊਗਾ ਵੀ ਤੁਸੀਂ ਬਚਾਉਣ ਵਾਲਿਆਂ 'ਚ ਖੜੇ ਸੀ। ਚਾਹੇ ਮੀਂਹ ਪੈ ਰਿਹਾ ਸੀ, ਚਾਹੇ ਹਾਲਾਤ ਖਰਾਬ ਸੀ, ਤੁਸੀਂ ਅੰਦਰ ਰਜਾਈਆਂ 'ਚ ਨਹੀਂ ਬੈਠੇ ਸੀ, ਤੁਸੀਂ ਨਹਿਰਾਂ ਤੇ ਖੜੇ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਅਸਲ ਹਾਲਾਤ ਕੀ ਹੈ? ਕੀ ਅਸੀਂ ਪੰਜਾਬ ਦੇ ਨਾਗਰਿਕ ਨਹੀਂ? ਕੀ ਅਸੀਂ ਪੰਜਾਬ ਦੇ ਨਾਗਰਿਕ ਨਹੀਂ? ਕੀ ਸਾਡੀਆਂ ਮੰਗਾਂ ਜਾਇਜ਼ ਨਹੀਂ? ਅਸੀਂ ਢਾਈ ਸਾਲ ਤੋਂ ਮਿੰਨਤਾਂ ਕਰ ਰਹੇ ਹਾਂ ਵੀ ਜਿੱਥੇ ਨਹਿਰਾਂ ਪੱਕੀਆਂ ਹੋਈਆਂ ਉੱਥੇ ਹਾਲਾਤ ਖਰਾਬ ਹੋ ਗਏ, ਸਾਡੇ ਉਹ ਨਾ ਹੋਣ, ਸਾਨੂੰ ਬਚਾਇਆ ਜਾਵੇ। ਜਿੱਥੋਂ ਜਿੱਥੋਂ ਤੱਕ ਸਾਡੀ ਮੰਗ ਜਾਣੀ ਚਾਹੀਦੀ ਸੀ, ਅਸੀਂ ਐਮਐਲਏ ਦਾ ਘਰ ਘੇਰਿਆ, ਅਸੀਂ ਨਹਿਰਾਂ ਤੇ ਇੱਕ ਮਹੀਨਾ ਪੱਕਾ ਮੋਰਚਾ ਲਾ ਕੇ ਬੈਠੇ ਰਹੇ ਹਾਂ। ਸਾਡੇ ਨਾਲ ਪ੍ਰਸ਼ਾਸਨ ਕੀ ਕਰ ਰਿਹਾ ਹੈ, ਸਰਕਾਰ ਕੀ ਕਰ ਰਹੀ ਹੈ? ਸਾਨੂੰ ਹਰ ਸਾਲ ਭਰੋਸਾ ਦਿੱਤਾ ਜਾਂਦਾ ਲਿਖਤੀ ਵੀ ਇਹ ਨਹਿਰਾਂ ਨਹੀਂ ਪੱਕੀਆਂ ਕੀਤੀਆਂ ਜਾ ਰਹੀਆਂ ਜੀ, ਬ੍ਰਿਕ ਲਾਈਨਿੰਗ ਹੋ ਜਾਊਗੀ। ਉਸ ਤੋਂ ਬਾਅਦ ਅਸੀਂ ਵੀ ਆਪਦੇ ਘਰਾਂ ਨੂੰ ਮੁੜ ਜਾਂਦੇ ਹਾਂ। ਸਾਲ ਬਾਅਦ, ਅੱਠ ਮਹੀਨੇ ਬਾਅਦ ਅਖਬਾਰ ਚੱਕਦੇ ਆ, ਪਤਾ ਲੱਗਦਾ ਜੀ ਨਹਿਰਾਂ ਦੇ ਫਿਰ ਟੈਂਡਰ ਆ ਗਏ। ਫਿਰ ਇਕੱਠੇ ਹੁੰਦੇ ਆ, ਫਿਰ ਐਜੀਟੇਸ਼ਨ ਕਰਦੇ ਆ, ਫਿਰ ਸਰਕਾਰ ਨੂੰ ਝੁਕਣਾ ਪੈਂਦਾ। ਸਾਨੂੰ ਇਹਨਾਂ ਨੇ ਢਾਈ ਸਾਲ ਤੋਂ ਇਸੇ ਕੰਮ ਲਾ ਰੱਖਿਆ। ਇਹ ਸਾਨੂੰ ਦੱਸਣ ਤਾਂ ਸਹੀ, ਜਾਂ ਤਾਂ ਸਾਨੂੰ ਇੱਕ ਗੱਲ ਕਹਿਣ ਵੀ ਸਾਡੀ ਮੰਗ ਜਾਇਜ਼ ਨਹੀਂ, ਅਸੀਂ ਵੀ ਆਪਦੇ ਘਰੋਂ ਘਰੀ ਚਲੇ ਜਾਈਏ। ਜੇ ਸਾਡੀ ਮੰਗ ਜਾਇਜ਼ ਹੈ ਤੇ ਹੋ ਕੀ ਰਿਹਾ ਹੈ? ਨਾ ਸਾਡੀ ਗੱਲ ਸਾਡੇ Faridkot ਦੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਸੁਣਨ ਨੂੰ ਤਿਆਰ ਹੈ। ਉਹ ਕੀ ਸੁਣਨ ਜਦੋਂ ਉਹਨਾਂ ਦੀ ਉੱਪਰ ਸੁਣਵਾਈ ਹੈ ਨਹੀਂ। ਸਰਕਾਰ ਰਿਪੋਰਟ ਦੇ ਵਿੱਚ ਦੋ ਹਜ਼ਾਰ ਤੇਰਾਂ ਦੀ ਸਾਡੇ Faridkot ਦੀ ਰਿਪੋਰਟ ਇਹ ਹੈ ਵੀ ਸਾਡਾ ਧਰਤੀ ਹੇਠਲਾ ਪਾਣੀ ਪੀਣ ਲਾਇਕ ਨਹੀਂ, ਉਹ 'ਚ ਯੂਰੇਨੀਅਮ ਹੈ, ਉਹ 'ਚ ਨਾਈਟ੍ਰੇਟ ਹੈ, ਉਹ 'ਚ ਭਾਰੀਆਂ ਧਾਤਾਂ ਹੈ। ਉਨੱਤੀ ਪਰਸੈਂਟ ਕਿਹੜਾ ਪੀਣ ਲਾਇਕ ਹੈ? ਜਿਹੜੇ Faridkot ਦੇ ਨਾਲ ਨਾਲ ਨਲਕੇ ਲੱਗੇ ਹੋਏ ਹੈ। ਉਹ ਕਿਉਂ ਪੀਣ ਲਾਇਕ ਹੈ? ਕਿਉਂਕਿ ਨਹਿਰਾਂ ਦਾ ਪਾਣੀ ਸੀਪੇਜ ਵਿੱਚ ਹੋ ਰਿਹਾ ਹੈ। ਸਾਡੀ ਕਮੇਟੀ, ਸੌਰੀ, ਸਾਡਾ ਵਾਟਰ ਵਰਕਸ ਹੈ ਜਿਹੜਾ, ਉਹ ਸਾਡੇ ਸ਼ਹਿਰ ਦੀ ਸਿਰਫ ਸਤਾਈ ਪਰਸੈਂਟ ਆਬਾਦੀ ਯਾਨੀ ਕਿ ਅੰਦਰੂਨ Faridkot ਨੂੰ ਹੀ ਪਾਣੀ ਪੀਣ ਲਈ ਮੁਹੱਈਆ ਕਰ ਪਾਉਂਦਾ ਹੈ। ਬਾਕੀਆਂ ਵਾਸਤੇ ਇਹਨਾਂ ਨੇ ਕੀ ਕੀਤਾ? ਨਹਿਰਾਂ ਦੇ ਨਾਲ ਚੌਦਾਂ ਪੰਦਰਾਂ ਬੋਰ ਕੀਤੇ ਤੇ ਦੋ ਤਿੰਨ ਬੋਰ ਇਹਨਾਂ ਨੇ ਜਾ ਕੇ ਵਾਟਰ ਵਰਕਸ ਦੇ ਵਿੱਚ ਕੀਤੇ ਹੈ। ਜੇ ਸਾਨੂੰ ਵਾਟਰ ਵਰਕਸ ਵਾਲੇ ਨਹਿਰੀ ਪਾਣੀ ਦੇ ਰਹੇ ਆ ਤੇ ਚੌਦਾਂ ਬੋਰ ਨਹਿਰ ਤੇ ਕਿਉਂ ਕੀਤੇ ਤੇ ਚਾਰ ਵਾਟਰ ਵਰਕਸ ਦੇ ਵਿੱਚ ਕਿਉਂ ਕੀਤੇ ਆ? ਉਹਦੇ ਅਸਲ ਹਾਲਾਤ ਇਹ ਹੈ, ਸਾਨੂੰ ਨਹਿਰ ਦਾ ਪਾਣੀ ਕਹਿ ਕੇ ਵੀ ਵਾਟਰ ਵਰਕਸ ਦਾ ਪਾਣੀ ਹੀ ਦਿੱਤਾ ਜਾ ਰਿਹਾ ਹੈ, ਕਿਉਂਕਿ ਨਹਿਰ ਦੇ ਪਾਣੀ ਦੇ ਵਿੱਚ ਕੈਮੀਕਲ ਹੈ, ਧਰਤੀ ਹੇਠਲੇ ਪਾਣੀ ਦੇ ਵਿੱਚ ਹੈਵੀ ਮੈਟਲ ਹੈ। ਸਾਡੇ ਕੋਲ ਤਾਂ ਪੀਣ ਲਈ ਪਾਣੀ ਹੈ ਹੀ ਨਹੀਂ। ਸਾਡੇ ਕੁਝ Faridkot ਵਾਸੀ ਇਹ ਸੋਚ ਲੈਂਦੇ, ਚੱਲ ਸਾਡੇ ਘਰੇ ਤਾਂ ਆਰਓ ਲੱਗਿਆ ਬਾਈ, ਸਾਨੂੰ ਤਾਂ ਸ਼ੁੱਧ ਪਾਣੀ ਮਿਲਦਾ ਪਿਆ। ਤੁਹਾਨੂੰ ਜਿਹੜਾ ਪਾਣੀ ਦਿੱਤਾ ਜਾ ਰਿਹਾ ਹੈ ਵਾਟਰ ਵਰਕਸ ਵੱਲੋਂ, ਉਹਦੇ ਵਿੱਚ ਵੀ ਬੋਰ ਦਾ ਪਾਣੀ ਮਿਕਸ ਕੀਤਾ ਜਾਂਦਾ ਹੈ। ਜਦੋਂ ਇਹ ਨਹਿਰਾਂ ਪੱਕੀਆਂ ਹੋ ਗਈਆਂ, ਸੀਪੇਜ ਬੰਦ ਹੋ ਗਈ, ਇਹ ਪਾਣੀ ਡੂੰਘੇ ਵੀ ਹੋ ਜਾਣੇ ਹੈ, ਪਾਣੀ ਖਾਰੇ ਵੀ ਹੋ ਜਾਣੇ ਹੈ। ਨਹਿਰਾਂ ਦੀ ਸੀਪੇਜ ਜਿਹੜਾ ਟਿਪ ਟਿਪ ਪਾਣੀ ਧਰਤੀ 'ਚ ਜਾਂਦਾ, ਉਹਦੇ ਨਾਲ ਹੇਠਲੇ ਪਾਣੀ ਦੀ ਗੁਣਵੱਤਾ ਵੱਧਦੀ ਹੈ ਤੇ ਉਹ ਪੀਣ ਲਾਇਕ ਹੋ ਜਾਂਦਾ ਹੈ।
ਜਦੋਂ ਬੋਰ ਹੀ ਕੰਮ ਛੱਡ ਗਏ ਤਾਂ ਸ਼ਹਿਰ ਨੂੰ ਪਾਣੀ ਮਿਲੂ ਕਿੱਥੋਂ? ਤੁਹਾਡੇ ਆਰਓ ਪਾਣੀ ਪਿਉਰੀਫਾਈ ਕਰਨਗੇ ਕਿੱਥੋਂ? ਜਿੱਥੇ ਨਹਿਰਾਂ ਪੱਕੀਆਂ ਹੋਈਆਂ, ਉੱਥੇ ਬਾਈ ਬਾਈ ਜੀ ਆਰਓ ਵੀ ਕੰਮ ਛੱਡ ਗਏ ਐ। ਜਿਹੜੇ ਸਰਕਾਰੀ ਆਰਓ ਲਾਏ ਗਏ ਸੀ, ਉਹ ਸਾਰੇ ਆਪਣੇ Faridkot 'ਚ ਬੰਦ ਹੋ ਗਏ ਆ। ਉੱਥੇ ਤਾਂ ਹੋਣੇ ਹੀ ਸੀ ਜਿੱਥੇ ਪਾਣੀ ਮਾੜੇ ਐ। ਇਸ ਲਈ ਅਸੀਂ ਸਰਕਾਰ ਨੂੰ ਵਾਰ-ਵਾਰ ਬੇਨਤੀ ਕਰ ਰਹੇ ਹਾਂ ਵੀ Faridkot ਵਾਸੀਆਂ ਦੀ ਸੁਣੋ। ਤਾਂ ਸਾਨੂੰ Faridkot ਦੇ ਜੇ ਸਾਡੀ ਮੰਗ ਨਹੀਂ, ਜੇ ਜਾਇਜ਼ ਨਹੀਂ ਹੈਗੀ ਤਾਂ ਸਾਨੂੰ ਦੱਸਣ। ਅਸੀਂ ਹਰ ਟੇਬਲ ਟਾਕ ਤੇ ਇਹਨਾਂ ਨੂੰ ਹਰਾ ਕੇ ਆਉਨੇ ਆ। ਇਹਨਾਂ ਕੋਲੇ ਸਾਡੀ ਕਿਸੇ ਗੱਲ ਦਾ ਜਵਾਬ ਨਹੀਂ। ਇਹ ਮੰਨਦੇ ਆ ਵੀ Faridkot ਦਾ ਪਾਣੀ ਮਾੜਾ ਹੈ, ਇਹ ਮੰਨਦੇ ਆ ਵੀ ਸੀਪੇਜ ਨਾਲ Faridkot 'ਚ ਪਾਣੀ ਦਾ ਸੰਕਟ ਖੜਾ ਹੋ ਜਾਊਗਾ, ਫਿਰ ਇਹ ਹੱਲ ਕੀ ਕਰ ਰਹੇ ਹੈ? ਜਦੋਂ ਪੀਣ ਲਈ ਪਾਣੀ ਦਾ ਕੋਈ ਨਵਾਂ ਸੋਮਾ ਇਹਨਾਂ ਤੋਂ ਕ੍ਰੀਏਟ ਕੀਤਾ ਨਹੀਂ ਗਿਆ, ਤੇ ਫਿਰ ਜਿਹੜਾ ਚੱਲ ਰਹੇ ਸੋਮੇ ਉਹਨਾਂ ਨੂੰ ਖੋਹਣ ਦਾ ਕੀ ਹੱਕ ਹੈ? ਜਲ ਜੀਵਨ ਬਚਾਓ ਤੁਹਾਨੂੰ ਭਰੋਸਾ ਦਿੰਦਾ ਹੈ ਵੀ ਜੇ ਨਹਿਰਾਂ ਬਣਨਗੀਆਂ ਜਿਵੇਂ ਲੋਕ ਚਾਹੁੰਦੇ ਐ, ਜਿਵੇਂ ਬਣਨੀਆਂ ਚਾਹੀਦੀਆਂ, ਸੀਪੇਜ ਹੋਊਗੀ ਉਵੇਂ ਬਣਨਗੀਆਂ। ਸਰਕਾਰ ਨੂੰ ਧੱਕਾ ਕਰ ਲੇ, ਸਾਨੂੰ ਮਾਰ ਲੇ, ਕੁੱਟ ਲੇ, ਕੁਛ ਕਰ ਲੇ, ਇਹ ਨਹਿਰਾਂ ਤਾਂ ਉਵੇਂ ਬਣਨਗੀਆਂ ਜਿਵੇਂ ਕੁਦਰਤੀ ਤਰੀਕਾ ਹੈ ਜਾਂ ਜਿਵੇਂ Faridkot ਦੇ ਲੋਕ ਚਾਹੁੰਦੇ ਐ। ਸਰਕਾਰ ਆਪਦਾ ਜ਼ੋਰ ਲਾ ਲੇ, ਜੇ ਹੋਰ ਧੱਕਾ ਕਰਨਾ, ਸਾਡਾ ਪੇਜ ਬੰਦ ਕਰਤਾ, ਕਰ ਦਿਓ, ਸੌ ਪੇਜ ਹੋਰ ਬਣਾਇਆ ਪਿਆ, ਰੋਜ਼ ਚਲਾਵਾਂਗੇ, ਪਰ ਘਰ ਘਰ ਸੁਨੇਹਾ ਦੇਵਾਂਗੇ ਵੀ ਇਹ ਸਰਕਾਰ ਤੁਹਾਡੇ ਨਾਲ ਕੀ ਕਰਨ ਜਾ ਰਹੀ ਹੈ। ਇਹ ਚੁਟਕਲਿਆਂ ਦੀ ਸਰਕਾਰ। ਅੱਜ ਤੱਕ ਮੈਂ ਕਦੀ ਕਿਸੇ ਐਜੀਟੇਸ਼ਨ 'ਚ ਨਹੀਂ ਗਿਆ ਸੀ, ਪਰ ਢਾਈ ਸਾਲ ਤੋਂ ਇਹਨਾਂ ਨੇ ਸਾਨੂੰ ਸੜਕ ਤੇ ਬਾਹਰ ਰੱਖਿਆ, ਸਾਡੀ ਗੱਲ ਵੀ ਸੁਣਨੀ ਸੁਣਨ ਨੂੰ ਤਿਆਰ ਨਹੀਂ। ਆਪਾਂ ਕਹਿ ਦਿੰਦੇ ਸੀਗੇ ਜੀ ਕਿਸਾਨ ਧਰਨੇ ਲਾਉਂਦੇ ਆ। ਅਸੀਂ ਸ਼ਹਿਰੀ ਲੋਕ, ਸਾਡੇ ਮੂੰਹ ਤੇ ਜ਼ਬਾਨ ਪਹਿਲੀ ਗੱਲ ਇਹ ਹੁੰਦੀ ਹੈ, ਯਾਰ ਕਿਸਾਨ ਧਰਨੇ ਲਾਉਂਦੇ ਆ, ਸਾਨੂੰ ਸਮਝ ਆ ਗਈ ਬਾਈ ਕਿਉਂ ਲਾਉਂਦੇ ਆ। ਜਦੋਂ ਗੱਲ ਹੱਕਾਂ ਤੇ ਆਉਂਦੀ ਹੈ ਨਾ, ਜਦੋਂ ਨਸਲਾਂ ਤੇ ਆਉਂਦੀ ਹੈ, ਜਦੋਂ ਪੀਣ ਲਈ ਪਾਣੀ ਸਾਡੇ ਤੋਂ ਖੋਹਣ ਖੋਹਣ ਤੇ ਆ ਗਏ ਇਹ, ਹੋਰ ਇਹ ਤੋਂ ਵੱਧ ਸਾਡੇ ਨਾਲ ਧੱਕਾ ਕੀ ਕਰਨਗੇ? ਇਹ ਸਰਕਾਰ ਕਦੇ ਤੁਸੀਂ ਇਹ ਸਮਝ ਲਓ Faridkot ਵਾਸੀਆਂ ਦੇ ਹੱਕ ਦੀ ਨਹੀਂ ਹੋ ਸਕਦੀ ਜੇ ਤੁਹਾਡਾ ਪਾਣੀ ਖੋਹਣ ਲਈ ਤਿਆਰ ਹੈ। ਵਾਰ-ਵਾਰ ਐਮਐਲਏ ਕੋਲ ਜਾਂਦੇ ਆ, ਅੱਜ ਦਾ ਵੀ ਇਹੀ ਜਵਾਬ ਹੈ ਜੀ, ਉੱਪਰੋਂ ਸੁਣਵਾਈ ਨਹੀਂ ਹੋ ਰਹੀ। ਜੇ ਤੁਹਾਡੀ ਨਹੀਂ ਸੁਣਵਾਈ ਹੋ ਰਹੀ, ਫਿਰ ਸਾਡੇ ਤੋਂ ਗਲਤੀ ਹੋ ਗਈ, ਅਸੀਂ ਤੁਹਾਨੂੰ ਚੁਣ ਲਿਆ। ਇਹ ਤੀਸਰਾ ਬਦਲ ਅਸੀਂ ਬੜੀ ਉਮੀਦ ਨਾਲ ਲਿਆਂਦਾ ਸੀਗਾ ਵੀ ਇਹ ਹਵਾ ਪਾਣੀ ਦੀ ਸਰਕਾਰ ਹੈ ਜੀ, ਸਾਡਾ ਸਾਥ ਦੇਊਗੀ। ਜਿਹੜਾ ਲੀਡਰ ਮੱਤੇਵਾੜਾ ਜੰਗਲ ਬਚਾਉਣ ਲਈ ਧਰਨੇ ਤੇ ਬਹਿ ਗਿਆ ਸੀ, ਅਸੀਂ ਸੋਚਿਆ ਸੀ ਵੀ ਜੇ ਇਹ ਮੁੱਖ ਮੰਤਰੀ ਬਣੂਗਾ ਤਾਂ ਪੰਜਾਬ ਦੇ ਸਾਰੇ ਜੰਗਲ ਬਚਾ ਦੂਗਾ। ਮਾਫ ਕਰਨਾ ਜੀ, ਅਸੀਂ ਗਲਤ ਸੀ। ਜਿਹੜਾ ਸਾਡਾ ਲੀਡਰ ਸ਼ੂਗਰ ਮਿਲ ਦੇ ਦਰਖਤਾਂ ਦੀ ਰਾਖੀ ਬਹਿ ਗਿਆ ਸੀਗਾ, ਅਸੀਂ ਸੋਚਿਆ ਵੀ ਇਹ ਸ਼ਹਿਰ ਦੇ ਸਾਰੇ ਦਰਖਤ ਬਚਾਊਗਾ। ਮਾਫ ਕਰਨਾ ਜੀ, ਅਸੀਂ ਗਲਤ ਰਹੇ। ਪਰ ਗਲਤੀ ਹੁਣ ਸੁਧਾਰਨ ਦਾ ਟਾਈਮ ਹੈ। ਜਿੱਥੇ ਜਿੱਥੇ ਵੀ ਜਲ ਜੀਵਨ ਬਚਾਓ ਮੋਰਚਾ ਕਾਲ ਦਿੰਦਾ ਹੈ, ਜ਼ਰੂਰ ਪਹੁੰਚੋ ਜੀ। ਧੰਨਵਾਦ।